ਤਾਂ ਉਹ ਦੋ ਗੱਟਿਆਂ ਮਗਰ ਇੱਕ ਸੀਸੀ ਨੈਨੋ DAP ਦੀ ਦੇ ਰਹੇ ਆ, ਜਿਹਦੀ ਕਿ ਕੀਮਤ ਲਗਭਗ ਛੇ ਸੌ ਰੁਪਇਆ ਬਣਦੀ ਆ। ਖੇਤੀਬਾੜੀ ਮੰਤਰੀ ਦਾ ਬਿਆਨ ਆਇਆ ਹੋਇਆ ਹੈਗਾ ਵੀ ਮਤਲਬ ਖਾਦਾਂ ਦੇ ਨਾਲ, ਚਾਹੇ ਯੂਰੀਆ ਚਾਹੇ DAP ਆ, ਉਹਦੇ ਨਾਲ ਧੱਕੇ ਨਾਲ ਕੋਈ ਵੀ ਚੀਜ਼ ਆ ਜਿਹੜੀ ਨਹੀਂ ਦਿੱਤੀ ਜਾ। ਕਾਰਪੋਰੇਟਾਂ ਦੇ ਹਿੱਤ ਪੂਰਨ ਵਾਸਤੇ ਉਹ ਐਫਕੋ ਪ੍ਰਾਈਵੇਟ ਅਦਾਰਾ, ਕੋਈ ਵੱਡੀ ਕੰਪਨੀ ਹੈਗੀ, ਉਹਨੂੰ ਮੁਨਾਫਾ ਦੇਣ ਦੀ ਖਾਤਰ ਕਿਸਾਨ ਢੱਠੇ ਖੂਹ 'ਚ ਪੈਣ। ਸਾਡੀ ਸੁਸਾਇਟੀ ਦੇ ਲਗਭਗ ਇੱਕ ਲੱਖ ਤਿਰਾਸੀ ਹਜ਼ਾਰ ਦੀ ਨੈਨੋ DAP ਭੇਜੀ ਇਹਨਾਂ ਨੇ। ਜੇ ਅੱਜ ਉਹ ਕਿਸਾਨ ਵੀ ਨਹੀਂ ਲੈਣਗੇ ਜਿਨ੍ਹਾਂ ਨੂੰ ਲੋੜ ਨਹੀਂ, ਜੇ ਇੱਕ ਲੱਖ ਤਿਰਾਸੀ ਹਜ਼ਾਰ ਰੁਪਈਆ ਉਹ ਸੁਸਾਇਟੀ ਦੇ ਸਿਰ ਬੋਝ ਬਣਨਾ।
ਅੱਜ ਡੀਆਰ ਸਾਹਿਬ ਕਿਸੇ ਮੀਟਿੰਗ ਦੇ ਵਿੱਚ ਚੰਡੀਗੜ੍ਹ ਜਾਣ ਕਰਕੇ ਅ, ਹੁਣ ਤੁਰੰਤ ਕੋਈ ਫੈਸਲਾ ਨਹੀਂ ਲਿਆ ਜਾ ਸਕਦਾ। ਸੋਮਵਾਰ ਆ ਕੇ ਡੀਆਰ ਸਾਹਿਬ ਇਸ ਵਿਸ਼ੇ ਤੇ ਫੈਸਲਾ ਲੈ ਕੇ ਪੜਤਾਲ ਕਰਾ ਕੇ ਜੋ ਵੀ ਇਹਨਾਂ ਦਾ ਮਸਲਾ ਹੱਲ ਹੋਇਆ ਮਸਲਾ ਹੋਇਆ ਉਹਨੂੰ ਹੱਲ ਕਰਵਾਉਣਾ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ, ਕਿਹੜੀ ਜਥੇਬੰਦੀ ਹੈ?
ਮੇਰਾ ਨਾਮ ਹੈਗਾ ਜੀ ਲਖਵੀਰ ਸਿੰਘ, ਅ, ਮੀਤ ਪ੍ਰਧਾਨ ਬਲਾਕ ਨਥਾਣਾ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ।
ਕੀ ਮਾਮਲਾ ਜਿਹੜਾ ਅੱਜ?
ਅੱਜ ਅਸੀਂ ਜੀ ਪਿੰਡ ਗਿੱਦੜ ਵੱਲੋਂ ਆਏ ਆ ਇਕੱਠੇ ਹੋ ਕੇ ਕਿਸਾਨ। ਸਾਡੀ ਉਹ ਪਿੰਡ ਗਿੱਦੜ ਦੀ ਸੁਸਾਇਟੀ ਹੈਗੀ, ਜਿਹਦੇ ਵਿੱਚ ਪਿਛਲੇ ਦਿਨਾਂ ਵਿੱਚ DAP ਦਾ ਰੈਂਕ ਆਇਆ ਲਗਭਗ ਤਿੰਨ ਸੌ ਗੱਟਾ, ਤੇ ਜਦੋਂ ਅੱਜ ਕੱਲ੍ਹ ਉਹ ਕਿਸਾਨਾਂ ਨੂੰ ਵੰਡਣ ਦੀ ਗੱਲ ਚੱਲੀ ਆ ਤਾਂ ਉਹ ਦੋ ਗੱਟਿਆਂ ਮਗਰ ਇੱਕ ਸੀਸੀ ਨੈਨੋ DAP ਦੀ ਦੇ ਰਹੇ ਆ, ਜਿਹਦੀ ਕਿ ਕੀਮਤ ਲਗਭਗ ਛੇ ਸੌ ਰੁਪਇਆ ਬਣਦੀ ਆ। ਜੋ ਕਿਸਾਨ ਪਹਿਲਾਂ ਹੀ ਮਤਲਬ ਮਹਿੰਗਾਈ ਦੇ ਨਿਪੀੜੇ ਹੋਏ ਨੇ, ਲਗਾਤਾਰ ਇੱਕ ਪਾਸੇ ਪੰਜਾਬ ਡੁੱਬ ਰਿਹਾ ਹੈਗਾ, ਹੜ੍ਹਾਂ ਦੀ ਮਾਰ 'ਚ ਆਇਆ ਹੋਇਆ ਹੈਗਾ, ਦੂਜੇ ਪਾਸੇ ਐ ਜੇ ਧੱਕੇ ਨਾਲ ਉਹ ਚੀਜ਼ਾਂ ਮੜੀਆਂ ਜਾ ਰਹੀਆਂ ਨੇ ਜਿਹਦੀ ਕਿਸਾਨਾਂ ਨੂੰ ਲੋੜ ਨਹੀਂ। ਇੱਥੋਂ ਦਾ ਖੇਤੀਬਾੜੀ ਮਹਿਕਮਾ ਲੁਧਿਆਣੇ ਯੂਨੀਵਰਸਿਟੀ ਨੇ ਪਿਛਲੇ ਦਿਨਾਂ 'ਚ ਇੱਕ ਮਤਲਬ ਰਿਪੋਰਟ ਕੱਢੀ ਹੈਗੀ ਵੀ ਜਿਹੜੀ ਨੈਨੋ ਯੂਰੀਆ ਜਾਂ ਨੈਨੋ DAP ਆ, ਇਹ ਕੋਈ ਵੀ ਮਤਲਬ ਫਸਲ ਦੇ ਵਿੱਚ ਕੰਮ ਨਹੀਂ ਕਰਦੀ ਗੀ, ਇਹਦਾ ਕੋਈ ਲੈਣ ਦਾ ਤੰਤ ਨਹੀਂਗਾ। ਇਸ ਕਰਕੇ ਇਦੂੰ ਗਾਹਾਂ ਇਹਨਾਂ ਦੇ ਡਿਪਾਰਟਮੈਂਟ ਦੀ ਚਿੱਠੀ ਆ ਸਾਡੇ ਕੋਲੇ, ਸੈਂਟਰ ਦੀ ਚਿੱਠੀ ਆ। ਪਿਛਲੇ ਦਿਨਾਂ 'ਚ ਪੰਜਾਬ ਦੇ ਖੇਤੀਬਾੜੀ ਮੰਤਰੀ ਦਾ ਬਿਆਨ ਆਇਆ ਹੋਇਆ ਹੈਗਾ ਵੀ ਮਤਲਬ ਖਾਦਾਂ ਦੇ ਨਾਲ, ਚਾਹੇ ਯੂਰੀਆ ਚਾਹੇ DAP ਆ, ਉਹਦੇ ਨਾਲ ਧੱਕੇ ਨਾਲ ਕੋਈ ਵੀ ਚੀਜ਼ ਆ ਜਿਹੜੀ ਨਹੀਂ ਦਿੱਤੀ ਜਾ ਜਾਊਗੀ। ਪਰ ਇੱਥੇ ਅੱਜ ਸਾਡੇ ਸੁਸਾਇਟੀ ਦੇ ਵਿੱਚ ਠੀਕ ਆ, ਉਹ ਮੁਲਾਜ਼ਮਾਂ ਨੂੰ ਵੀ ਉਹਨਾਂ ਦਾ ਕਸੂਰ ਨਹੀਂ, ਉਹਨਾਂ ਨੂੰ ਪਿੱਛੇ ਤੋਂ ਚੌਦਾਂ ਪੇਟੀਆਂ ਐਫਕੋ ਨਾਲ ਜਿਹੜਾ ਕੋਈ ਅਦਾਰਾ ਹੈਗਾ ਉਹ ਧਰ ਕੇ ਗਿਆ ਹੈਗਾ, ਇਹ ਤੁਸੀਂ ਹਰ ਹਾਲਤ ਦੇਣੀ ਹੈ।
ਹੁਣ ਇਹ ਦੋਗਲੀ ਨੀਤੀ ਨਹੀਂ ਲੱਗਦੀ? ਇਸ- ਜਿਹਦੇ ਮੰਤਰੀ ਤਾਂ ਕਹਿ ਰਿਹਾ ਵੀ ਨਹੀਂ ਦਿੱਤੀ ਜੋ ਧੱਕੇ ਨਾਲ, ਤੇ ਉਧਰੋਂ ਜਿਹੜੇ ਸੁਸਾਇਟੀਆਂ 'ਚ ਭੇਜੀ ਜਾ ਰਹੀ ਹੈ ਧੱਕੇ ਨਾਲ।
ਇਹ ਦੋਗਲੀ ਨੀਤੀ, ਤੁਹਾਡੀ ਗੱਲ ਬਿਲਕੁਲ ਸਹਿਮਤ ਆ ਜੀ, ਦੋਗਲੀ ਤੋਂ ਗਾਹਾਂ ਟੱਪੇ ਖੜੇ। ਅਸਲ ਦੇ ਵਿੱਚ ਇਹਨਾਂ ਨੇ ਉਹ ਕਾਰਪੋਰੇਟਾਂ ਦੇ ਹਿੱਤ ਪੂਰਨ ਵਾਸਤੇ ਉਹ ਐਫਕੋ ਪ੍ਰਾਈਵੇਟ ਅਦਾਰਾ, ਕੋਈ ਵੱਡੀ ਕੰਪਨੀ ਹੈਗੀ, ਉਹਨੂੰ ਮੁਨਾਫਾ ਦੇਣ ਦੀ ਖਾਤਰ ਕਿਸਾਨ ਢੱਠੇ ਖੂਹ 'ਚ ਪੈਣ, ਕਿਸਾਨਾਂ ਨੂੰ ਕੁਛ ਬਚੇ ਨਾ ਬਚੇ, ਉਹ ਕੰਪਨੀ ਦਾ ਉਹ ਐਫਕੋ ਦਫ਼ਤਰ ਦਾ ਜਿਹੜਾ ਮਤਲਬ ਅਦਾਰਾ ਹੈਗਾ ਉਹਦਾ ਢਿੱਡ ਭਰਨ ਵਾਸਤੇ ਉਹ ਨੀਤੀ ਅਪਣਾ ਰਹੇ ਨੇ। ਉਹਨਾਂ ਦਾ ਦਬਾਅ ਸਰਕਾਰਾਂ ਤੇ ਕਿ ਉਹ ਚਾਹੇ ਪੰਜਾਬ ਦੀ ਸਰਕਾਰ ਹੋਵੇ, ਚਾਹੇ ਕੇਂਦਰ ਦੀ ਹੋਵੇ, ਚਾਹੇ ਇੱਥੋਂ ਦੀ ਬੈਠੀ ਅਫਸਰਸ਼ਾਹੀ ਹੋਵੇ, ਜੋ ਫਰਮਾਨ ਜਾਰੀ ਕਰਦੇ ਆ ਉਹ ਲੋਕਾਂ ਤੇ ਲਾਗੂ ਕਰਦੇ ਆ। ਜਿੱਥੇ ਲੋਕ ਇਹਦਾ ਵਿਰੋਧ ਕਰਦੇ ਆ, ਠੀਕ ਆ, ਉੱਥੇ ਇੱਕ ਵਾਰੀ ਇਹ ਪਿੱਛੇ ਮੁੜ ਜਾਂਦੇ ਆ। ਅਸੀਂ ਵੀ ਫੈਸਲਾ ਕੀਤਾ ਪਿੰਡ ਵੱਲੋਂ ਵੀ ਹਰ ਹਾਲਤ ਇਸ ਅਸੀਂ ਜੋ ਨੈਨੋ DAP ਆ ਦਾ ਵਿਰੋਧ ਕਰਾਂਗੇ।
ਇੱਕ ਪਾਸੇ ਦਾ ਕਿਸਾਨਾਂ ਦੀਆਂ ਹੜ੍ਹਾਂ ਨਾਲ ਫਸਲਾਂ ਮਰ ਗਈਆਂ, ਇੱਧਰ ਜੇ ਦੇਖਿਆ ਜਾਏ ਮੀਂਹ ਨਾਲ ਵੀ ਫਸਲਾਂ ਦਾ ਨੁਕਸਾਨ ਹੋ ਗਿਆ, ਤੇ ਉੱਧਰ ਸੁਸਾਇਟੀਆਂ ਤੇ ਭਾਰ ਪਾ ਜਾ ਰਿਹਾ। ਜਦੋਂ ਤੁਸੀਂ ਕਹਿੰਦੇ ਲੱਖ ਸਵਾ ਲੱਖ ਦੀ ਆ ਗਈ ਤੇ ਸੁਸਾਇਟੀ ਤੇ ਭਾਰ ਨਾ ਪਊਗਾ ਹੁਣ?
ਇਹੀ ਹੈ ਨਾ ਜੀ, ਸੁਸਾਇਟੀਆਂ ਨੂੰ ਮਤਲਬ ਅਸਲ ਦੇ ਵਿੱਚ ਉਹ ਸਾਡੀ ਸੁਸਾਇਟੀ ਦੇ ਲਗਭਗ ਇੱਕ ਲੱਖ ਤਿਰਾਸੀ ਹਜ਼ਾਰ ਦੀ ਨੈਨੋ DAP ਭੇਜੀ ਇਹਨਾਂ ਨੇ। ਜੇ ਅੱਜ ਉਹ ਕਿਸਾਨ ਵੀ ਨਹੀਂ ਲੈਣਗੇ ਜਿਨ੍ਹਾਂ ਨੂੰ ਲੋੜ ਨਹੀਂ, ਜੇ ਇੱਕ ਲੱਖ ਤਿਰਾਸੀ ਹਜ਼ਾਰ ਰੁਪਈਆ ਉਹ ਸੁਸਾਇਟੀ ਦੇ ਸਿਰ ਬੋਝ ਬਣਨਾ, ਆਉਣ ਵਾਲੇ ਦਿਨਾਂ 'ਚ ਜੋ ਸਾਡੀ ਸੁਸਾਇਟੀ ਆ ਉਹਦੀ ਲਿਮਟ ਲਗਭਗ ਦਸ ਲੱਖ ਰੁਪਏ ਦੀ ਆ, ਜੇ ਦੋ ਲੱਖ ਉਹਦਾ ਇੱਧਰ ਜਾਣਾਗਾ ਤੇ ਬਾਕੀ ਸੁਸਾਇਟੀ ਨੂੰ ਕਿਵੇਂ ਚਲਾਉਣਗੇ? ਉਹਦੇ 'ਚ ਉਹਨਾਂ ਦੇ ਮੁਲਾਜ਼ਮਾਂ ਦੀਆਂ ਤਨਖਾਹਾਂ, ਬਾਕੀ ਉੱਥੋਂ ਦੇ ਸੰਦ ਸੰਦੇੜੇ। ਅਸਲ ਦੇ ਵਿੱਚ ਉਹ ਨੀਤੀ ਇਹਨਾਂ ਦੀ ਆ ਵੀ ਆਉਣ ਵਾਲੇ ਦਿਨਾਂ 'ਚ ਕਾਰਪੋਰੇਟ ਅਦਾਰਾ ਜਿਹੜਾ ਇਹਨੂੰ ਅਡਾਨੀਆਂ ਦੇ ਉਹ ਰਿਲਾਇੰਸ ਕੰਪਨੀ ਦੇ ਹਵਾਲੇ ਆ, ਇਹਨਾਂ ਦੇ ਅੰਦਰ ਖਾਤੇ ਬਿਉਂਤ ਆ ਗਈ ਕਿ ਜਿਹੜਾ ਆਉਣ ਵਾਲੇ ਦਿਨਾਂ 'ਚ ਕੇਂਦਰ ਨੇ ਉਹ ਹਰਿਆਣੇ ਦੇ ਵਿੱਚ ਲਾਗੂ ਕੀਤਾ ਕਿ ਕਿਸਾਨ ਦਾ ਜੇ ਹੱਦ ਕਰਜ਼ਾ ਚਾਰ ਕਿੱਲਿਆਂ ਦਾ, ਉਹਨੂੰ ਇੱਕ ਸਾਲ ਦੀਆਂ ਚਾਰ ਬੋਰੀਆਂ DAP ਦੀਆਂ ਦੇਣੀਆਂ, ਜੇ ਉਹਦਾ ਮਤਲਬ ਇੱਕ ਸਾਲ ਦੀਆਂ ਛੇ ਬੋਰੀਆਂ ਯੂਰੀਆ ਦੀਆਂ ਦੇਣੀਆਂ ਕਿੱਲੇ ਦੀਆਂ, ਵੀ ਇਹ ਕਿਸਾਨਾਂ ਨੂੰ ਐ ਮਜਬੂਰ ਕਰੋ, ਜਦੋਂ ਇਹਨਾਂ ਨੂੰ ਹੋਰ ਲੋੜ ਪਊਗੀ ਫਿਰ ਉਹ ਪੂਰੇ ਰੇਟ ਤੇ, ਜੋ ਅੱਜ ਸਬਸਿਡੀ ਤੋਂ ਬਿਨਾਂ ਲਗਭਗ DAP ਦਾ ਰੇਟ ਅਠੱਤੀ ਉਨਤਾਲੀ ਸੌ ਦਾ ਗੱਟਾ ਹੈਗਾ, ਐਂ ਯੂਰੀਆ ਦਾ ਲਗਭਗ ਚੌਵੀ ਪੱਚੀ ਸੌ ਦਾ ਗੱਟਾ ਹੈਗਾ। ਜੇ ਉਹ ਸਬਸਿਡੀ ਚੱਕਦੇ ਆ, ਜੇ ਅੱਜ ਚੌਵੀ ਪੱਚੀ ਸੌ ਦਾ ਗੱਟਾ ਕਿਸਾਨ ਯੂਰੀਆ ਦਾ ਕਿੱਥੋਂ ਲੈ ਲੈਣਗੇ ਜਾਂ DAP ਦਾ ਚਾਰ ਹਜ਼ਾਰ ਦੇ ਗੱਟਾ ਕਿੱਥੋਂ ਲੈ ਲੈਣਗੇ? ਐ ਖੇਤੀ 'ਚੋਂ ਹੱਥ ਖੜੇ ਕਰਾ ਕੇ, ਖੇਤੀ 'ਚੋਂ ਬਾਹਰ ਕਰਕੇ ਉਹ ਵੱਡੀਆਂ ਕੰਪਨੀਆਂ ਨੂੰ ਜ਼ਮੀਨਾਂ ਸੰਭਾਉਣ ਦੀਆਂ ਉੱਧਰਲੀਆਂ ਸਕੀਮਾਂ। ਇਸ ਕਰਕੇ ਇਹ ਵੱਡੀ ਲੜਾਈ ਆ, ਲੜਾਂਗੇ ਅਸੀਂ, ਇਹਨੂੰ ਹਰ ਹਾਲਤ ਵਾਪਸ ਕਰਵਾਵਾਂਗੇ।
ਹਾਂਜੀ ਸਰ, ਕੀ ਨਾਮ ਹੈ ਤੇ ਕੀ ਦੇਖਦੇ ਹੋ?
ਮੈਂ ਗੁਰਪ੍ਰੀਤ ਸਿੰਘ, ਸੀਨੀਅਰ ਅਸਿਸਟੈਂਟ, ਦਫ਼ਤਰ ਡਿਪਟੀ ਰਜਿਸਟਰਾਰ ਸੈਕਟਰੀ ਬਠਿੰਡਾ।
ਅੱਜ ਕਿਸਾਨ ਮਿਲਣ ਲਈ ਆਏ ਸੀ, ਕੀ ਮਸਲਾ ਹੈ?
ਅੱਜ ਸਾਡੇ ਹੁਣੇ ਪ੍ਰਧਾਨ ਜੀ ਨੇ ਧਿਆਨ ਵਿੱਚ ਲਿਆਂਦਾ ਹੈ ਵੀ ਗਿੱਦੜ ਸੁਸਾਇਟੀ ਦੇ ਵਿੱਚ ਉਹ ਆਂਦੇ ਵੀ ਸਾਨੂੰ DAP ਦੇ ਨਾਲ ਜਿਹੜੀ ਹੈਗੀ ਨੈਣ ਨੈਨੋ ਦੇ ਕੋਈ ਪ੍ਰੋਡਕਟ ਦਿੱਤੇ ਜਾ ਰਹੇ ਹਨ, ਪਰੰਤੂ ਡਿਪਾਰਟਮੈਂਟ ਵੱਲੋਂ ਅਸੀਂ ਪਹਿਲਾਂ ਹੀ ਲੈਟਰ ਕੀਤਾ ਕੱਢਿਆ ਹੋਇਆ ਵੀ ਕਿਸੇ ਵੀ ਕਿਸਾਨ ਨੂੰ ਕੋਈ ਉਹਦੀ ਲੋੜ ਤੋਂ ਬਿਨਾਂ ਕੋਈ ਚੀਜ਼ ਨਾ ਦਿੱਤੀ ਜਾਵੇ। ਫਿਰ ਵੀ ਇਹਦੀ ਅਸੀਂ ਅੱਜ ਡੀਆਰ ਸਾਹਿਬ ਕਿਸੇ ਮੀਟਿੰਗ ਦੇ ਵਿੱਚ ਚੰਡੀਗੜ੍ਹ ਜਾਣ ਕਰਕੇ ਅ, ਹੁਣ ਤੁਰੰਤ ਕੋਈ ਫਾਇਦਾ ਨਹੀਂ ਲਿਆ ਜਾ ਸਕਦਾ। ਸੋਮਵਾਰ ਆ ਕੇ ਡੀਆਰ ਸਾਹਿਬ ਇਸ ਵਿਸ਼ੇ ਤੇ ਫੈਸਲਾ ਲੈ ਕੇ ਪੜਤਾਲ ਕਰਾ ਕੇ ਜੋ ਵੀ ਇਹਨਾਂ ਦਾ ਮਸਲਾ ਹੱਲ ਹੋਇਆ ਮਸਲਾ ਹੋਇਆ ਉਹਨੂੰ ਹੱਲ ਕਰਵਾਉਣਾ।
ਹੋਰ ਵੀ ਕਈ ਪਿੰਡਾਂ ਦੇ ਜਿਹੜੇ ਪੰਚਾਇਤਾਂ ਜਾਂ ਕਿਸਾਨ ਆ ਚੁੱਕੇ ਹੈਗੇ, ਉੱਥੇ ਵੀ ਸਾਰਿਆਂ ਤੇ ਦੇ ਰਹੇ।
ਇਹ ਜਿਵੇਂ ਜਿਵੇਂ ਕੋਈ ਸਾਡੇ ਧਿਆਨ ਚ ਆਉਂਦਾ ਜੀ ਮਸਲਾ, ਡੀਆਰ ਸਾਹਿਬ ਉਹਦੇ ਇਨੀਸ਼ੀਏਟਿਵ ਲੈ ਕੇ ਨਾਲ ਦੀ ਨਾਲ ਮਸਲੇ ਹੱਲ ਕਰਵਾਉਂਦੇ ਵੀ ਹੈਗੇ ਆ, ਤੇ ਫਿਰ ਵੀ ਇਹਦਾ ਅਸੀਂ ਸੋਮਵਾਰ ਤੱਕ ਡੀਆਰ ਸਾਹਿਬ ਜਦੋਂ ਆਉਣਗੇ ਉਹ ਇਸ ਤੇ ਕੋਈ ਆਪਦਾ ਫੈਸਲਾ ਲੈਣਗੇ।